ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਦੇ ਲਈ ਵੋਟਰਾਂ ਦੀ ਦਿਲਚਸਪੀ ਘੱਟ ਕਿਉਂ? ਵੱਡਾ ਸਵਾਲ ਹੈ। ShiromaniAkaliDal ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਜਾਂ ਕਈ ਹੋਰ ਪੰਥਕ ਧਿਰਾਂ, ਅਕਸਰ ਇਸ ਮੁੱਦੇ ਦੇ ਉੱਤੇ ਆਖਦੀਆਂ ਕਿ ਸਰਕਾਰਾਂ ਜਿਹੜੀਆਂ ਦਿਲਚਸਪੀ ਨਹੀਂ ਲੈ ਰਹੀਆਂ ਵੋਟਾਂ ਬਣਾਉਣ ਦੇ ਲਈ, ਜਾਂ ਸਰਕਾਰਾਂ ਚਾਹੁੰਦੀਆਂ ਕਿ SGPC ਦੀ ਜਿਹੜੀ ਮਹਾਨਤਾ ਹੈ, ਜਿਹੜਾ ਰੁਤਬਾ ਹੈ, ਉਹ ਹੇਠਾਂ ਆਏ। ਪਰ ਕਦੇ ਜਿਹੜੀ ਪੰਥਕ ਜਾਂ ਅਕਾਲੀ ਲੀਡਰਸ਼ਿਪ ਹੈ, ਉਹਦੇ ਵੱਲੋਂ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਹਾ ਇਹ ਜਾ ਰਿਹਾ ਹੈ ਕਿ ਇਸ ਵਾਰ ਜਿਹੜਾ ਚੋਣਾਂ ਦਾ ਸਿਲਸਿਲਾ ਹੈ, ਚੋਣਾਂ ਕਰਵਾਉਣ ਦੇ ਲਈ ਜਿਹੜੀ ਫੋਟੋ ਲਾਉਣ ਦੀ ਗੱਲ ਕੀਤੀ ਗਈ ਹੈ, ਕਹਿੰਦੇ ਉਹਦੇ ਨਾਲ ਵੀ ਵੋਟਾਂ ਘੱਟ ਪੈ ਰਹੀਆਂ, ਘੱਟ ਬਣ ਰਹੀਆਂ। ਕਿਉਂ? ਜਾਣਕਾਰ ਹਲਕਿਆਂ ਦਾ ਕਹਿਣਾ ਹੈ ਕਿ ਪਿਛਲੀ ਵਾਰੀ ਜਦੋਂ ਵੋਟਾਂ ਪੈਂਦੀਆਂ ਸੀ, ਜੋ ਉਸ ਤੋਂ ਪਹਿਲਾਂ ਵੀ ਪੈਂਦੀਆਂ ਰਹੀਆਂ, ਤਾਂ ਕਈ ਜਿਹੜੇ ਸ਼ਰਤਾਂ ਵੀ ਪੂਰੀਆਂ ਨਹੀਂ ਸੀ ਕਰਦੇ, ਪੱਗਾਂ ਬੰਨ੍ਹ ਕੇ ਆਉਂਦੇ ਸੀ ਤੇ ਵੋਟਾਂ ਪਾ ਕੇ ਚਲੇ ਜਾਂਦੇ ਸੀ। ਮੈਂ ਕਿਸੇ ਇੱਕ ਫਿਰਕੇ ਦੀ ਜਾਂ ਇੱਕ ਧੜੇ ਦੀ ਗੱਲ ਨਹੀਂ ਕਰਦਾ। ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਚੋਣ ਪ੍ਰਬੰਧ ਹੈ, ਉਹਦੇ ਤੇ ਉੱਠ ਰਿਹਾ ਸਵਾਲ। ਕਿਹਾ ਇਹ ਵੀ ਜਾ ਰਿਹਾ ਹੈ ਕਿ ShiromaniAkaliDal ਦੇ ਪ੍ਰਧਾਨ SukhbirSinghBadal, ਉਹਨਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਕਰਵਾਉਣ ਵਾਲੇ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਨਾਲ ਮੁਲਾਕਾਤ ਕਰਕੇ ਆਖਿਆ ਗਿਆ ਕਿ ਵੋਟਰ ਦੇ ਨਾਲ ਜਿਹੜੀ ਫੋਟੋ ਲੱਗਦੀ ਹੈ, ਉਹ ਹਟਾ ਦਿੱਤੀ ਜਾਏ। ਅਜਿਹਾ ਕਿਉਂ? ਕੀ ਜ਼ਰੂਰਤ ਹੈ? ਕਿਉਂ ਹਟਾਈ ਜਾਵੇ? ਬਲਕਿ ਜ਼ਰੂਰਤ ਇਸ ਗੱਲ ਦੀ ਹੈ ਕਿ ਜਿਹੜੀਆਂ ਗਲਤ ਵੋਟਾਂ ਬਣਦੀਆਂ, ਉਹਨਾਂ ਨੂੰ ਕਿਸ ਕਦਰ ਰੋਕਿਆ ਜਾ ਸਕਦਾ ਹੈ, ਉਸ ਪਾਸੇ ਜਿਹੜਾ ਹੈਗਾ ਕਦਮ ਉਠਾਉਣ ਦੀ ਸਲਾਹ ਦੇਣ ਦੀ ਜ਼ਰੂਰਤ ਹੈ। ਗੱਲ ਕੇਵਲ ਇੰਨੀ ਨਹੀਂ ਹੈ, ਜਿਸ ਕਦਰ ਅਕਾਲੀ ਲੀਡਰਸ਼ਿਪ ਦੇ ਬਾਰੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਲੈ ਕੇ ਲਗਾਤਾਰ ਪਿਛਲੇ ਸਮੇਂ 'ਚ ਸਵਾਲ ਉੱਠਦੇ ਆ ਰਹੇ ਹੈ, ਕੀ ਉਹ ਵਜ੍ਹਾ ਨਹੀਂ ਕਿ ਲੋਕਾਂ ਦੀ ਜਿਹੜੀ ਭਰੋਸੇਯੋਗਤਾ ਹੈ, ਉਹ ਸਿਸਟਮ ਤੋਂ ਘਟਦੀ ਜਾ ਰਹੀ ਹੈ?
ਜਦੋਂ ਪੰਥਕ ਹਸਤੀਆਂ ਵੱਲੋਂ ਹੀ, ਪੰਥਕ ਧਿਰਾਂ ਵੱਲੋਂ ਹੀ ਸਿੰਘ ਸਾਹਿਬਾਨ ਦੇ ਮੁੱਦਿਆਂ ਨੂੰ ਲੈ ਕੇ ਸਵਾਲ ਉੱਠਣਗੇ, ਪੰਥਕ ਧਿਰਾਂ ਵੱਲੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਸਵਾਲ ਉੱਠਣਗੇ, ਅਕਾਲੀ ਲੀਡਰਸ਼ਿਪ, Punjabi 'ਚ ਇੱਕ ਕਹਾਵਤ ਜਿਸ ਤਰ੍ਹਾਂ ਕਹਿੰਦੇ ਆ, ਇੱਕ ਦੂਜੇ ਦੇ ਖਿਲਾਫ ਤਲਵਾਰਾਂ ਘੁਮਾ ਰਹੀ ਹੋਏਗੀ, ਤਾਂ ਜਿਹੜਾ ਸਿੱਖ ਪੰਥ ਹੈ, ਸਿੱਖ ਸੰਗਤ ਹੈ, ਉਹਦੀ ਭਰੋਸੇਯੋਗਤਾ ਕਿੱਦਾਂ ਬਹਾਲ ਹੋਏਗੀ? ਕਿਉਂ ਜਾਣਗੇ ਉਹ ਲਾਈਨਾਂ ਬੰਨ੍ਹ ਕੇ ਵੋਟਾਂ ਬਣਾਉਣ ਦੇ ਲਈ? ਜਿਹੜੀ ਲੀਡਰਸ਼ਿਪ ਨੂੰ ਆਪਣੇ ਉੱਪਰ ਹੀ ਭਰੋਸਾ ਨਹੀਂ, ਜਿਹੜੀ ਲੀਡਰਸ਼ਿਪ ਉੱਪਰ ਪੰਥ ਦਾ ਹੀ ਭਰੋਸਾ ਨਹੀਂ, ਤਾਂ ਵੋਟਰ ਕਿਸ ਕਦਰ ਉਹਦੇ ਉੱਪਰ ਭਰੋਸਾ ਕਰ ਸਕਦੇ ਆ? ਸੋ ਸਥਿਤੀ ਸਪਸ਼ਟ ਹੈ। ਕੇਵਲ ਇਹ ਕਹਿਣਾ ਕਿ ਸਰਕਾਰਾਂ ਜ਼ਿੰਮੇਵਾਰ ਹੈ, ਕਿਧਰੇ ਸਾਡਾ ਆਪਣਾ ਘਰ, ਸਾਡਾ ਆਪਣਾ ਸਿਸਟਮ ਵੀ ਜ਼ਿੰਮੇਵਾਰ ਹੈ ਕਿ ਕਿਉਂ ਉਦਾਸੀਨਤਾ ਆਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਲਈ।